ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਅੱਜ ਤੁਹਾਡੇ ਸਾਹਮਣੇ ਸ੍ਰੀ ਗੁਰੂ ਤੇਗ ਬਹਾਦਰ ਜੀ ਤੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ। ਦੁਨੀਆ ਵਿੱਚ ਨਹੀਂ ਜਿਸ ਦਾ ਕੋਈ ਸਾਨੀ, ਉਸ ਗੁਰੂ ਲਸਾਨੀ ਦੀ ਗੱਲ ਕਰੀਏ। ਅੰਮ੍ਰਿਤਸਰ ਵਿੱਚ ਜਿਨ੍ਹਾਂ ਦਾ ਜਨਮ ਹੋਇਆ, ਉਸ ਬ੍ਰਹਮ ਗਿਆਨੀ ਦੀ ਗੱਲ ਕਰੀਏ। ਛੇਵੇਂ ਗੁਰੂ ਦਾ ਲਾਡਲਾ ਲਾਲ ਸੀ ਜੋ, ਉਸ ਅੰਤਰ ਧਿਆਨੀ ਦੀ ਗੱਲ ਕਰੀਏ। ਦਿੱਤੀ ਗਈ ਜੋ ਚਾਂਦਨੀ ਚੌਂਕ ਕੇ ਅੰਦਰ, ਉਸ ਪਾਵਨ ਕੁਰਬਾਨੀ ਦੀ ਗੱਲ ਕਰੀਏ। ਮੱਖਣ ਸ਼ਾਹ ਬਕਾਲੇ ਵਿੱਚ ਵੇਖਿਆ ਜਾ, ਇੱਕ ਗੁਰੂ ਨਹੀਂ ਬਲਕਿ ਗੁਰੂਆਂ ਦਾ ਪੂਰ ਬੈਠਾ। ਬਾਈ ਮੰਜੀਆਂ ਤੇ ਬੈਠੇ ਗੁਰੂ ਨਕਲੀ, ਹਰ ਇੱਕ ਗੁਰੂ ਵਿੱਚ ਸੀ ਗਰੂਰ ਬੈਠਾ। ਮੱਖਣ ਸ਼ਾਹ ਆਖਰ ਉਸ ਥਾਂ ਪਹੁੰਚਿਆ ਜਿਹੜੀ ਥਾਂ ਤੇ ਸੀ ਹਾਜ਼ਰ ਹਜ਼ੂਰ ਬੈਠਾ। ਭੋਰੇ ਵਿੱਚ ਸਮਾਧੀ ਚ ਲੀਨ ਹੋ ਕੇ ਨਾਨਕ ਪਾਤਸ਼ਾਹ ਦਾ ਨੋਮਾ ਨੂਰ ਬੈਠਾ। ਜਦੋਂ ਕਿਸੇ ਗੁਰਸਿੱਖ ਦੇ ਮੁਖ ਵਿੱਚੋਂ ਦੀਨਾ ਦੁਖੀਆ ਦੇ ਸੁਣੇ ਉਪਕਾਰ ਤੇਰੇ, ਉਹਦੇ ਧਰਮ ਦੀ ਆਉਣ ਦੀ ਰੱਖਿਆ ਲਈ ਝੋਲੀ ਅੱਡ ਕੇ ਆਏ ਦੁਆਰ ਤੇਰੇ। ਸਾਡੀ ਅਣਖ ਤੇ ਇੱਜ਼ਤ ਬਚਾ ਦਾਤਾ, ਆ ਕਸ਼ਮੀਰੀਆਂ ਨੇ ਕਿਹਾ ਦਰਬਾਰ ਤੇਰੇ। ਕਰੋ ਰੱਖਿਆ ਆਏ ਨਿਥਾਵਿਆਂ ਦੀ, ਗੋਬਿੰਦ ਰਾਏ ਕਿਹਾ ਬਰਖੁਦਾਰ ਤੇਰੇ। ਕਿਰਪਾ ਰਾਮ ਨੇ ਗਲ ਵਿੱਚ ਪਾ ਪੱਲਾ, ਹੱਥ ਬੰਨ ਕੇ ਕੀਤੀ ਅਰਜ਼ੋਈ ਦਾਤਾ। ਝੱਖੜ ਜ਼ੁਲਮ ਦਾ ਝੁੱਲਿਆ ਨਹੀਂ, ਚੌਪਾਸੀ ਥੰਮਣ ਵਾਲਾ ਨਹੀਂ ਜਿਸ ਦਾ ਕੋਈ ਦਾਤਾ। ਚੌਪਾਸੀ ਥੰਮਣ ਵਾਲਾ ਨਹੀਂ ਜਿਸ ਦਾ ਕੋਈ ਦਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।